ਦੱਸ ਦਈਏ ਕਿ ਜਿਸ ਘੜੀ ਦਾ ਇੰਤਜ਼ਾਰ ਸੀ, ਅੱਜ ਉਹ ਘੜੀ ਖਤਮ ਹੁੰਦੀ ਨਜ਼ਰ ਆ ਰਹੀ ਹੈ। ਕੱਲ ਵੀ ਤੁਹਾਨੂੰ ਅਪਡੇਟ ਦਿਖਾਈ ਸੀ ਤੇ ਲਗਾਤਾਰ ਤੁਹਾਨੂੰ ਜਿਹੜੀਆਂ ਚੋਣ ਪ੍ਰਚਾਰ, ਜਿਹੜੀ ਨਰੋਟ ਜੈਮਲ ਸਿੰਘ ਨਗਰ ਪੰਚਾਇਤ ਦੇ ਵਿੱਚ ਚੋਣਾਂ ਹੋ ਰਹੀਆਂ ਸਨ, ਉਹਨਾਂ ਦੇ ਪ੍ਰਤੀ ਤੁਹਾਨੂੰ ਅਪਡੇਟ ਜਿਹੜੀ ਲਗਾਤਾਰ ਤੁਹਾਨੂੰ ਦਿਖਾ ਰਿਹਾ। ਇਸ ਸਮੇਂ ਅਸੀਂ ਨਰੋਟ ਜੈਮਲ ਸਿੰਘ ਦੇ ਬਲਾਕ ਦੇ ਵਿੱਚ ਖੜੇ ਹਾਂ, ਜਿੱਥੇ ਤੁਹਾਨੂੰ ਤਸਵੀਰਾਂ ਦਿਖਾ ਸਕਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਅ, ਪੁਖਤਾ ਪ੍ਰਬੰਧ ਸਨ, ਜਿੱਥੇ ਜਿਹੜਾ ਕਿ ਆਉਣ ਜਾਣ ਵਾਲਿਆਂ ਦੇ ਜਿਹੜੇ ਹਰ ਇੱਕ ਚੀਜ਼ ਦੀ ਜਿਹੜੀ ਹੈ ਉਹਨਾਂ ਦੀ ਦੇਖ ਰੇਖ ਦੇ ਨਾਲ, ਜੇ ਮੋਬਾਈਲ ਦੀ ਗੱਲ ਕਰੀਏ ਜਾਂ ਕਿਸੇ ਹੋਰ ਵੀ ਚੀਜ਼ ਨੂੰ ਜਿਹੜਾ ਆ ਉਹਨਾਂ ਵੱਲੋਂ ਆਪਣੇ ਕਲੋਜ਼ ਕਰਕੇ ਜਿਹੜਾ ਅੰਦਰ ਅ, ਜਾਣ ਦਿੱਤਾ ਜਾ ਰਿਹਾ। ਉੱਥੇ ਹੀ ਜੇ ਗੱਲ ਕਰੀਏ ਤੇ ਵੋਟਰਾਂ ਦੇ ਵਿੱਚ ਵੀ ਉਤਸ਼ਾਹ ਜਿਹੜਾ ਕਾਫੀ ਦੇਖਣ ਨੂੰ ਮਿਲਿਆ। ਵੋਟਰ ਵੀ ਜਿਹੜੇ ਵੋਟ ਪਾ ਕੇ ਜਿਹੜੇ ਸ਼ਾਂਤੀਮਈ ਤਰੀਕੇ ਦੇ ਨਾਲ ਜਿਹੜੇ ਵੋਟ ਹੁੰਦੇ ਹੋਏ ਨਜ਼ਰ ਆ ਰਹੇ ਹਨ। ਤੁਹਾਨੂੰ ਦਿਖਾ ਦਈਏ ਕਿ ਇੱਕ ਨੰਬਰ ਵਾਰਡ ਦੀ ਗੱਲ ਕਰੀਏ, ਉਧਰ ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ ਬੂਥ ਦੇ ਉੱਪਰ ਵੀ ਜਿਹੜੇ ਅਸੀਂ ਪਹੁੰਚੇ ਸੀ, ਉੱਥੇ ਵੀ ਤੁਹਾਨੂੰ ਅ, ਉਹ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਤੇ ਇੱਥੇ ਜੇ ਗੱਲ ਕਰੀਏ, ਇੱਥੇ ਦਸ ਨੰਬਰ ਤੇ ਗਿਆਰਾਂ ਨੰਬਰ ਵਾਰਡ ਦੇ ਵਿੱਚ ਵੀ ਅਸੀਂ ਖੜੇ ਹਾਂ, ਜਿੱਥੇ ਲਗਾਤਾਰ ਜਿਹੜੇ ਨੇ ਜਨਤਾ ਆ ਰਹੀ ਹੈ ਤੇ ਵੋਟ ਜਿਹੜਾ ਬਹੁਤ ਹੀ ਸ਼ਾਂਤੀਮਈ ਤਰੀਕੇ ਦੇ ਨਾਲ ਜਿਹੜਾ ਹੈ ਪਾਇਆ ਜਾ ਰਿਹਾ। ਤੇ ਉੱਥੇ ਜੋ ਵੋਟਰਾਂ ਨਾਲ ਗੱਲਬਾਤ ਹੋਈ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਤੇ ਗੱਲ ਕਰੀਏ ਜੇ ਫਸਟ ਵੋਟਰ ਦੀ ਗੱਲ ਕਰੀਏ ਤੇ ਫਸਟ ਵੋਟਰ ਜਿਨ੍ਹਾਂ ਦਾ ਪਹਿਲਾ ਵੋਟ ਹੈਗਾ, ਉਹਨਾਂ ਵਿੱਚ ਵੀ ਕਾਫੀ ਉਤਸ਼ਾਹ ਜਿਹੜਾ ਦੇਖਣ ਨੂੰ ਮਿਲਿਆ ਤੇ ਕੀ ਕੁਝ ਕਿਹਾ ਉਹਨਾਂ ਨੇ, ਤੁਹਾਨੂੰ ਸੁਣਾਉਂਦੇ ਹਾਂ ਆਪਣੇ ਚੈਨਲ ਤੇ। ਤਦ ਤੱਕ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ Punjab JK news.
ਤੇ ਕੀ ਕੀ ਵਾਅਦੇ ਲੈ ਕੇ ਤੁਹਾਡਾ ਪਤੀ ਜੀ ਵੀ ਚੁਣਾਵ ਪ੍ਰਚਾਰ 'ਚ ਖੜੋ ਅਹ ਚ- ਚੁਣਾਵ ਲੜ ਰਹੇ ਆ, ਕੀ ਕਹਿਣਾ ਚਾਹੁੰਦੇ ਹੋ ਵੋਟਰਾਂ ਨੂੰ, ਕੀ ਅਪੀਲ?
ਦੇਖੋ, ਮੈਂ ਤਾਂ ਸਾਰਿਆਂ ਤੋਂ ਪਹਿਲਾਂ ਤੇ ਜਿਹੜੇ ਮੇਰੇ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਦੀ ਜਿਹੜੇ ਵੋਟਰ ਨੇ, ਮੇਰੀ ਉਹਨਾਂ ਨੂੰ ਅਪੀਲ ਹੈ ਕਿ ਤੁਸੀਂ ਸਾਰਿਆਂ ਨੇ ਅੱਜ ਵੋਟਾਂ ਪਾਉਣੀਆਂ ਨੇ ਔਰ ਕੈਂਡੀਡੇਟ ਦੇਖ ਕੇ ਜਿਨ੍ਹਾਂ ਨੇ ਤੁਹਾਡਾ ਵਿਕਾਸ ਕਰਵਾਇਆ, ਤੁਸੀਂ ਉਹਨਾਂ ਨੂੰ ਵੋਟਾਂ ਪਾਉਣੀਆਂ ਨੇ। ਔਰ ਮੇਰੀ ਇਹੀ ਅਪੀਲ ਹੈ ਕਿ ਸ਼ਾਂਤੀਮਈ ਤਰੀਕੇ ਨਾਲ ਅਸੀਂ ਜੀ ਵੋਟਾਂ ਪਾਉਣੀਆਂ ਨੇ, ਨਾ ਕਿ ਕੋਈ ਕਿਸੇ ਵੀ ਕਿਸਮ ਦੀ ਕੋਈ ਅਸ਼ਾਂਤੀ ਨਹੀਂ ਕਰਨੀ। ਸ਼ਾਂਤੀਮਈ ਤਰੀਕੇ ਨਾਲ ਤੁਸੀਂ ਸਾਰਿਆਂ ਨੇ ਵੋਟਾਂ ਪਾਉਣੀਆਂ ਤਾਂ ਕਿ ਜਿਹੜੇ ਸਾਡੇ ਕੈਂਡੀਡੇਟ ਖੜ੍ਹੇ ਨੇ ਉਹਨਾਂ ਨੂੰ ਅਸੀਂ ਜਿਤਾ ਸਕੀਏ ਔਰ ਕਾਂਗਰਸ ਪਾਰਟੀ ਦੇ ਹੱਕ ਵਿੱਚ ਜਿਹੜੀਆਂ ਗਿਆਰਾਂ ਦੀਆਂ ਗਿਆਰਾਂ ਸੀਟਾਂ ਨੇ ਉਹਨਾਂ ਦੀ ਝੋਲੀ ਵਿੱਚ ਪਾ ਸਕੀਏ, ਹਾਈ ਕਮਾਨ ਦੀ ਝੋਲੀ ਵਿੱਚ ਗਿਆਰਾਂ ਦੀਆਂ ਗਿਆਰਾਂ ਸੀਟਾਂ ਜਿੱਤ ਕੇ ਅਸੀਂ ਹਾਈ ਕਮਾਨ ਦੀ ਝੋਲੀ ਵਿੱਚ ਪਾ ਸਕੀਏ।
ਪਿਛਲੀ ਵਾਰੀ ਤੁਸੀਂ ਗਿਆਰਾਂ ਦੀ ਗਿਆਰਾਂ ਸੀਟੀਆਂ ਸੀਟਾਂ ਜਿਹੜੀਆਂ ਜਿੱਤੀਆਂ ਸੀ, ਇਸ ਵਾਰੀ ਕੀ ਲੱਗਦਾ ਤੁਹਾਨੂੰ ਕਿੰਨੀਆਂ ਸੀਟਾਂ ਕਾਂਗਰਸ ਲਏਗੀ, ਕਿਉਂਕਿ ਮੌਜੂਦਾ ਕੈਬਨਿਟ ਮੰਤਰੀ ਵੀ ਤੁਹਾਡੇ ਹਲਕੇ ਦੇ ਵਿੱਚੋਂ ਆ, ਕੀ ਕਹਿਣਾ ਹੈ?
ਹਾਂਜੀ। ਹਾਂਜੀ। ਦੇਖੋ, ਅਸੀਂ ਪੰਜ ਸਾਲ ਵਿਕਾਸ ਕਾਰਜ ਕਰਵਾਏ ਨੇ, ਇਹ ਸਾਰੀ ਹੀ ਨਰੋਟ ਵਾਸੀਆਂ ਨੂੰ ਪਤਾ ਹੈ। ਅਸੀਂ ਜਿਹੜੀ ਉਹਨਾਂ ਦੀ ਮੁਸ਼ਕਲਾਂ ਸੀ, ਪਰੇਸ਼ਾਨੀਆਂ ਸੀ, ਅਸੀਂ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਸੋਲਵ ਕਰਵਾਇਆ ਹੈ। ਅਸੀਂ ਜੋ ਵੀ ਉਹਨਾਂ ਦੇ ਕੰਮ ਸੀ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਕੀਤਾ ਹੈ ਔਰ ਮੈਨੂੰ ਪੂਰਾ ਯਕੀਨ ਹੈ ਨਰੋਟ ਵਾਸੀਆਂ ਦੇ ਲੋਕਾਂ ਉੱਪਰ, ਉਹ ਸਾਨੂੰ ਵੱਧ ਚੜ੍ਹ ਕੇ ਵੋਟਾਂ ਪਾਉਣਗੇ ਔਰ ਜਿਹੜੀਆਂ ਗਿਆਰਾਂ ਸੀਟਾਂ ਔਰ ਕਾਂਗਰਸ ਪਾਰਟੀ ਦੇ ਹੱਕ ਵਿੱਚ ਹੀ ਆਉਣਗੀਆਂ, ਗਿਆਰਾਂ ਦੀਆਂ ਗਿਆਰਾਂ ਸੀਟਾਂ।
ਕੀ ਨਾਮ ਆਪਣਾ?
ਪ੍ਰੀਤੀ ਦੇਵੀ।
ਅੱਛਾ, ਫਸਟ ਵੋਟ ਹੈ ਤੁਹਾਡਾ?
ਜੀ ਹਾਂਜੀ।
ਕਿਸ ਤਰ੍ਹਾਂ ਲੱਗਾ ਤੁਹਾਨੂੰ ਵੋਟ?
ਬਹੁਤ ਵਧੀਆ।
ਕਿਸ ਤਰ੍ਹਾਂ ਦਾ ਮਾਹੌਲ ਜਿਹੜਾ ਹੈ?
ਬਹੁਤ ਵਧੀਆ ਸੀ। ਹਾਂਜੀ।
ਕਿਹਨਾਂ ਦੀ ਸਰਕਾਰ ਬਣਾਉਣ ਜਾ ਰਹੇ ਹੋ?
ਜਿਹੜੀ ਬਣੀ ਜਾਵੇ ਉਹ ਠੀਕ ਹੈ।
ਜਿਹੜੀ ਬਣ ਜੇ ਉਹੀ ਵਧੀਆ।
ਸਰਕਾਰ ਤਾਂ ਸਭ ਠੀਕ ਹੈ।
ਫਸਟ ਵੋਟ ਨਾਲ ਖੁਸ਼ੀ ਹੋ?
ਹਾਂਜੀ ਹਾਂਜੀ, ਬਹੁਤ ਖੁਸ਼ੀ ਹੈ, ਬਹੁਤ ਵਧੀਆ ਲੱਗਿਆ।
ਠੀਕ ਹੈ। ਵੋਟ ਪਾ ਕੇ ਆਏ ਹੋ, ਕਿਸ ਤਰ੍ਹਾਂ ਦਾ ਮਾਹੌਲ ਜਿਹੜਾ ਤੁਹਾਨੂੰ ਦੇਖਣ ਨੂੰ ਮਿਲਿਆ ਵੀ ਸ਼ਾਂਤੀਮਈ ਵੋਟ ਜਿਹੜੇ ਪੈਂਦੇ ਨੇ ਤੇ ਤੁਹਾਡਾ ਵੀ ਜਿਹੜਾ ਵੋਟ ਹੈ ਕਿਸ ਤਰ੍ਹਾਂ ਦਾ ਰਹੇਗਾ?
ਬਹੁਤ ਬਹੁਤ ਵਧੀਆ ਪ- ਤਰੀਕੇ ਨਾਲ VOTING ਹੋ ਰਹੀ ਹੈ ਜੀ। ਮੇਰਾ ਥਰਡ ਵੋਟ ਆ ਜੀ ਤੇ ਬ- ਵਧੀਆ ਸਭ ਕੁਝ ਚੱਲ ਰਿਹਾ।
ਕਿਹਦੀ ਸਰਕਾਰ ਬਣਾ ਰਹੇ ਹੋ?
ਇਹ ਭਾਈ ਕੋਈ ਦਾ ਕ- ਕਿਹਾ ਇਹ ਕਿਸੇ ਦਾ ਨਹੀਂ ਪਤਾ ਕਿੰਨ ਬਣਨਾ ਕਿੰਨ ਨਹੀਂ ਬਣਨਾ, ਪਰ VOTING ਬਹੁਤ ਵਧੀਆ ਹੋ ਰਹੀ ਹੈ।
ਕੀ ਲੱਗਦਾ ਹੈ ਕਿ ਮਾਹੌਲ ਦੇ ਵਿੱਚ ਕੋਈ ਤਾਨਾਸ਼ਾਹੀ ਜਾਂ ਕਿਸ ਤਰ੍ਹਾਂ ਕੋਈ ਖਿੱਚ
ਧੱਕਾ ਧੁੱਕਾ ਕੋਈ?
ਨਹੀਂ ਨਹੀਂ ਨਹੀਂ, ਕੋਈ ਨਹੀਂ ਹੈ, ਠੀਕ ਤਰੀਕੇ ਨਾਲ ਹੋ ਰਹੀ, ਵਧੀਆ ਤਰੀਕੇ ਨਾਲ ਹੋ ਰਹੀ ਹੈ ਸਭ ਕੁਛ ਜੀ।